ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਮੱਕੀ ਦੀਆਂ ਰੋਟੀਆਂ। ਦੋ ਤਿੰਨ ਪੇੜੇ ਆਪਾਂ ਨੇ ਕਰ ਲਏ ਜੀ, ਬਾਕੀ ਆਪਾਂ ਨਾਲ ਦੀ ਨਾਲ ਕਰਾਂਗੇ। ਤਵਾ ਵੀ ਆਪਣਾ ਗਰਮ ਰੱਖਿਆ ਹੋਇਆ ਜੀ। ਹੋਰ ਜੀ ਸੁਣਾਓ ਸਾਰੇ ਭੈਣ ਭਰਾ ਭੈਣ ਭਰਾ ਜੀ, ਕੀ ਹਾਲ ਚਾਲ ਆ ਜੀ? ਬਾਕੀ ਆਪਾਂ ਪੇੜੇ ਨਾਲ ਦੀ ਨਾਲ ਕਰ ਲਾਂਗੇ ਜੀ। ਦੋ ਤਿੰਨ ਕੁ ਮੈਂ ਕਰਕੇ ਰੱਖ ਲਏ। ਇਹ ਆਪਾਂ ਜੀ ਨਿਰੀ ਮੱਕੀ ਦਾ ਲਿਆ ਆਟਾ, ਵਿੱਚ ਥੋੜ੍ਹੀ ਜਿਹੀ ਆਪਾਂ ਮੂਲੀ ਪਾ ਲਈ ਸੀ, ਥੋੜ੍ਹੀ ਜਿਹੀ ਮੇਥੀ ਪਾ ਲਈ, ਥੋੜ੍ਹਾ ਜਿਹਾ ਧਨੀਆ, ਨੂਣ ਮਿਰਚ ਵਗੈਰਾ ਆਪਾਂ ਕੁਛ ਨਹੀਂ ਪਾਇਆ ਜੀ, ਕਿਉਂਕਿ ਆਪਾਂ ਇਹ ਸਬਜ਼ੀ ਨਾਲ ਖਾਣੀਆਂ ਨੇ, ਉਹਦੇ ਕਰਕੇ ਫਿਰ ਜੇ ਤਾਂ ਆਪਾਂ ਦਹੀਂ ਨਾਲ ਖਾਣੀਆਂ ਹੁੰਦੀਆਂ ਨੇ ਫਿਰ ਤਾਂ ਆਪਾਂ ਨੂਣ ਮਿਰਚ ਪਾ ਲੈਂਦੇ ਹਾਂ ਜੀ। ਜੇ ਦਾਲ ਸਬਜ਼ੀ ਨਾਲ ਖਾਣੀਆਂ ਨੇ ਫੇਰ ਨਹੀਂ ਲੋੜ। ਆਪਾਂ ਜੀ ਪਾਲਕ, ਮੇਥੇ, ਮੇਥੀ, ਧਨੀਆ ਸਾਰਾ ਕੁਛ ਤੋੜ ਕੇ ਸਮਾਰ ਕੇ ਪਹਿਲਾਂ ਉਹਨਾਂ ਨੂੰ ਧੋ ਲੈਂਦੇ ਹੁੰਦੇ ਹਾਂ ਜੀ, ਧੋ ਕੇ ਫਿਰ ਕੱਟ ਲੈਂਦੇ ਹੁੰਦੇ ਹਾਂ, ਕੱਟ ਕੇ ਇੱਕ ਡੱਬੇ 'ਚ ਪਾ ਕੇ ਰੱਖ ਲੈਂਦੇ ਹੁੰਦੇ ਹਾਂ ਅਤੇ ਫਿਰ ਉਹ ਆਪਣੇ ਦੋ ਤਿੰਨ ਦਿਨ ਲੰਘ ਜਾਂਦੇ ਨੇ ਜੀ। ਆਪਾਂ ਸਬਜ਼ੀ 'ਚ ਵੀ ਪਾਈ ਜਾਂਦੇ ਹਾਂ ਅਤੇ ਆਪਾਂ ਨਾਲ ਦੀ ਨਾਲ ਨਾ ਵੀ ਰੋਟੀਆਂ ਦੇ ਵਿੱਚ ਵੀ ਪਾਈ ਜਾਂਦੇ ਹੁੰਦੇ। ਜੇ ਕਈ ਵਾਰੀ ਆਪਾਂ ਟਾਈਮ 'ਤੇ ਹੀ ਬਣਾਉਣੇ ਹੁੰਦੇ ਨੇ ਜੀ, ਫਿਰ ਕਈ ਵਾਰੀ ਟਾਈਮ ਘੱਟ ਹੁੰਦਾ ਅਤੇ ਜੇ ਆਪਣੇ ਕੱਟ ਕੇ ਰੱਖੇ ਹੁੰਦੇ ਨੇ ਫਿਰ ਆਪਾਂ ਚੱਕ ਕੇ ਆਸਾਨੀ ਨਾਲ ਪਾ ਲੈਂਦੇ ਹਾਂ ਜੀ। ਲਓ ਜੀ, ਆਪਾਂ ਰੋਟੀ ਥੋੜ੍ਹੀ ਨਰਮ ਨਰਮ ਜਿਹੀ ਆਪਾਂ ਥੱਲ ਲਾਂਗੇ ਜੀ। ਖੋਚਣੇ ਦੀ ਵੈਸੇ ਲੋੜ ਨਹੀਂ ਹੈਗੀ, ਰੋਟੀ ਆਪਾਂ ਛੋਟੀ ਓ ਬਣਾਈ। ਲਓ ਜੀ, ਆਪਾਂ ਸਾਈਡ ਆ ਜਿਹੜੀ ਉਹ ਚੇਂਜ ਕਰ ਦਾਂਗੇ।
ਲਓ ਜੀ, ਆਪਾਂ ਰੋਟੀ ਜਿਹੜੀ ਸਾਈਡ ਆ ਉਹ ਚੇਂਜ ਕਰ ਦਾਂਗੇ। ਵਿੱਚ ਕਣਕ ਦਾ ਆਟਾ ਆਪਾਂ ਜੀ ਨਹੀਂ ਪਾਇਆ, ਨਿਰੀ ਮੱਕੀ ਦੀ ਆਪਾਂ ਬਣਾ ਰਹੇ ਹਾਂ ਜੀ ਰੋਟੀਆਂ। ਆਪਾਂ ਤਵਾ ਚੱਕ ਕੇ ਨਹੀਂ ਰਾੜਨੀ ਜੀ, ਬਸ ਤਵੇ ਦੇ ਉੱਪਰ ਹੀ ਆਪਾਂ ਰਾੜਾਂਗੇ। ਲਓ ਜੀ, ਆਪਾਂ ਨਾਲ ਦੀ ਨਾਲ ਦੂਸਰੀ ਰੋਟੀ ਵੀ ਬਣਾ ਲੈਂਦੇ ਹਾਂ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਨੇ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ ਜੀ ਵੀ ਵੀਡੀਓ ਲਾਈਕ ਕਰਨੀ ਹੈ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਨਾ। ਤੁਹਾਨੂੰ ਪਤਾ ਹੀ ਹੈ ਜੀ, ਹੁਣ ਠੰਡ ਦਾ ਮੌਸਮ ਹੋ ਗਿਆ ਸ਼ੁਰੂ, ਤੇ ਹੁਣ ਮੱਕੀ ਦੀਆਂ ਰੋਟੀਆਂ ਜੀ ਵਧੀਆ ਲੱਗਦੀਆਂ ਨੇ। ਲਓ ਜੀ, ਰੋਟੀ ਆਪਣੀ ਬਣ ਗਈ, ਤਿਆਰ ਆ। ਆਪਾਂ ਡੱਬੇ 'ਚ ਰੱਖ ਦਾਂਗੇ। ਆਪਾਂ ਦੂਸਰੀ ਰੋਟੀ ਹੈ ਜਿਹੜੀ ਜੀ, ਉਹ ਤਵੇ ਦੇ ਉੱਪਰ ਪਾ ਦਾਂਗੇ। ਹੁਣ ਤਾਂ ਜੀ ਇੱਕ ਡੰਗ ਜੇ ਆਪਾਂ ਕਣਕ ਦੀ ਰੋਟੀ ਖਾ ਲੈਂਦੇ ਹਾਂ, ਦੂਸਰੇ ਡੰਗ ਮਨ ਕਰਦਾ ਵੀ ਮੱਕੀ ਦੀ ਬਣਾ ਲਈਏ। ਤੇ ਗਰਮੀਆਂ ਦੇ ਵਿੱਚ ਤਾਂ ਜੀ ਫਿਰ ਵਧੀਆ ਨਹੀਂ ਲੱਗਦੀ। ਗਰਮੀ 'ਚ ਤਾਂ ਆਪਾਂ ਦਾਲ ਵਾਲੀਆਂ ਹੀ ਬਣਾਉਂਦੇ ਹੁੰਦੇ ਹਾਂ ਮਿੱਸੀਆਂ ਰੋਟੀਆਂ, ਜਾਂ ਜੀ ਆਪਾਂ ਵਿੱਚ ਬੇਸਣ ਪਾ ਲੈਂਦੇ ਹੁੰਦੇ ਹਾਂ, ਤੇ ਬੇਸਣ ਵਾਲੀਆਂ ਵਧੀਆ ਲੱਗਦੀਆਂ ਨੇ। ਲਓ ਜੀ, ਜਿਹੜੀ ਆਪਣੀ ਰੋਟੀ ਬਣ ਗਈ, ਆਪਾਂ ਉਹਨੂੰ ਦੇਸੀ ਘਿਓ ਨਾਲ ਚੋਪੜਨਾ। ਲਓ ਜੀ, ਆਪਾਂ ਰੋਟੀ ਦੀ ਵੀ ਸਾਈਡ ਚੇਂਜ ਕਰ ਦਾਂਗੇ। ਆਪਾਂ ਇੱਧਰ ਨਾਲ ਦੂਸਰਾ ਗੈਸ ਆ ਜਿਹੜਾ ਜੀ, ਉਹ ਵੀ ਗਰਮ ਕਰਾਂਗੇ। ਇਹਦੇ ਤੇ ਆਪਾਂ ਜੀ ਸ਼ਲਗਮਾਂ ਦੀ ਸਬਜ਼ੀ ਹੈ, ਇਹਨੂੰ ਧਰ ਦਾਂਗੇ ਗਰਮ, ਤੇ ਨਾਲ ਦੀ ਨਾਲ ਆਪਾਂ ਗਰਮਾ ਗਰਮ ਫੁਲਕੇ ਛਕਾਂਗੇ। ਸਬਜ਼ੀ ਨੂੰ ਵੀ ਆਪਾਂ ਗਰਮ ਕਰ ਲਾਂਗੇ, ਨਾਲ ਦੀ ਨਾਲ ਹਿਲਾ ਦਿੰਦੇ ਹਾਂ। ਲਓ ਜੀ, ਆਪਣੀ ਇਹ ਵੀ ਰੋਟੀ ਬਣ ਕੇ ਤਿਆਰ ਹੈ। ਵਾਹਿਗੁਰੂ।
ਲਓ ਜੀ, ਆਪਣੀ ਅਗਲੀ ਰੋਟੀ ਵੀ ਬਣ ਕੇ ਤਿਆਰ ਆ। ਇਹਨੂੰ ਵੀ ਆਪਾਂ ਦੇਸੀ ਘਿਓ ਨਾਲ ਚੋਪੜ ਕੇ ਡੱਬੇ 'ਚ ਰੱਖੇ ਜਾਵਾਂਗੇ ਨਾਲ ਦੀ ਨਾਲ। ਫਿਰ ਆਪਣੀ ਰੋਟੀ ਹੈ ਜੀ ਜਿਹੜੀ ਉਹ ਠੰਡੀ ਨਹੀਂ ਹੁੰਦੀ ਹੈਗੀ। ਲਓ ਜੀ, ਇੱਧਰ ਆਪਣੀ ਸਬਜ਼ੀ ਵੀ ਹੋ ਗਈ ਜੀ ਗਰਮ। ਲਓ ਜੀ, ਆਪਾਂ ਰੋਟੀ ਦੀ ਸਾਈਡ ਚੇਂਜ ਕਰ ਦਾਂਗੇ। ਇੱਕ ਸਾਈਡ ਤਾਂ ਬਣ ਗਈ ਜੀ ਆਪਣੀ ਰੋਟੀ ਜੀ, ਦੂਸਰੀ ਵੀ ਬਣ ਰਹੀ। ਆਪਾਂ ਜਦ ਤੱਕ ਥਾਲੀ ਕਰ ਲੈਂਦੇ ਹਾਂ ਜੀ ਤਿਆਰ, ਸਬਜ਼ੀ ਰੱਖ ਲੈਂਦੇ ਹਾਂ। ਇੱਕ ਆਪਣੀ ਸਬਜ਼ੀ ਹੈ ਜੀ ਦੋ। ਲਓ ਜੀ, ਆਪਣੀ ਆ ਵੀ ਰੋਟੀ ਬਣ ਕੇ ਤਿਆਰ ਆ। ਇੱਕ ਰੋਟੀ ਆਪਾਂ ਚੋਪੜੀ ਵੀ ਲਾਵਾਂਗੇ ਜੀ, ਕੰਨ ਚੋਪੜੀ ਲਾਵਾਂਗੇ। ਲਓ ਜੀ, ਰੋਟੀ ਆਪਾਂ ਨੇ ਕਰ ਲਈ ਸਰਵ। ਤੇ ਇੱਧਰ ਆਪਾਂ ਲਈ ਜੀ ਸ਼ਲਗਮਾਂ ਦੀ ਸਬਜ਼ੀ ਤੇ ਨਾਲ ਆਪਾਂ ਲਈ ਹੈ ਜੀ ਦਾਲ ਬੋਇਲ ਕੀਤੇ ਆਲੂਆਂ ਦੀ, ਇਹ ਵੀ ਸਬਜ਼ੀ ਹੋਈ ਹੈ ਜੀ। ਸਾਰੇ ਭੈਣ ਭਰਾ ਜੀ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਜਿਹੜੀ ਵੀਡੀਓ ਹੈ ਜੀ ਉਹ ਕਿਵੇਂ ਲੱਗੀ। ਲਓ ਜੀ, ਆਪਣੀ ਰੋਟੀ ਹੋ ਗਈ ਸਰਵ ਤੇ ਆਪਾਂ ਤਾਂ ਲੱਗੇ ਨਹੀਂ ਚੱਕਣ। ਤੇ ਸਾਰੇ ਭੈਣ ਭਰਾ ਜੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ। ਸਾਰੇ ਭੈਣ ਭਰਾਵਾਂ ਨੂੰ ਧੰਨਵਾਦ ਆ ਜੀ। ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ।